ਜੇ ਤੁਸੀਂ ਪੰਜਾਬੀ ਵਿੱਚ ਵੀਡੀਓ ਸੁਣਨਾ ਚਾਹੁੰਦੇ ਹੋ, ਮੈਂ ਬਣਾਉਣਾ ਤਾਂ ਪੰਜਾਬੀ ਵਿੱਚ ਹੀ ਹੁੰਨਾ ਗਾ, ਪਰ YouTube ਦਾ ਅਪਡੇਟ ਆਇਆ, ਤੁਸੀਂ ਸੈਟਿੰਗ 'ਤੇ ਕਲਿੱਕ ਕਰਨਾ ਗਾ। ਆ ਜਿਹੜਾ ਆਡੀਓ ਟਰੈਕ ਆ, ਇਹਨੂੰ ਪੰਜਾਬੀ ਓਰੀਜਨਲ 'ਤੇ ਕਰ ਲਿਆ ਕਰੋ, ਇਹ ਇੰਗਲਿਸ਼ 'ਚ ਹੋ ਜਾਂਦਾ ਗਾ।
6 ਮਹੀਨੇ ਵਿੱਚ ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਸਕਦੀ ਹੈ, ਪਰ ਅੱਜ ਤੁਸੀਂ ਜੋ ਸੋਚ ਰਹੇ ਹੋ, ਉਹੀ ਤੁਹਾਡਾ ਭਵਿੱਖ ਲਿਖ ਰਿਹਾ ਹੈ। 90% ਲੋਕ ਇਹ ਗੱਲ ਜਾਣਦੇ ਹੀ ਨਹੀਂ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਗੱਲ ਦੱਸਣ ਲੱਗਾ ਹਾਂ ਜੋ ਸ਼ਾਇਦ ਹੀ ਪਹਿਲਾਂ ਕਿਸੇ ਨੇ ਇਸ ਤਰ੍ਹਾਂ ਸਾਫ਼ ਸ਼ਬਦਾਂ ਵਿੱਚ ਦੱਸੀ ਹੋਵੇਗੀ। ਤੁਸੀਂ ਸੋਚਦੇ ਹੋ ਜ਼ਿੰਦਗੀ ਅਚਾਨਕ ਬਦਲ ਜਾਂਦੀ ਆ, ਅਚਾਨਕ ਪੈਸੇ ਆ ਜਾਂਦੇ ਨੇ, ਅਚਾਨਕ ਰਿਸ਼ਤਾ ਟੁੱਟ ਜਾਂਦਾ ਗਾ, ਅਚਾਨਕ ਸਿਹਤ ਖਰਾਬ ਹੋ ਜਾਂਦੀ ਆ। ਪਰ ਸੱਚ ਇਹ ਹੈ ਕਿ ਕੁਝ ਵੀ ਅਚਾਨਕ ਨਹੀਂ ਹੁੰਦਾ। ਹਰ ਨਤੀਜਾ ਪਹਿਲਾਂ ਅੰਦਰ ਬਣਦਾ ਹੈ, ਫਿਰ ਬਾਹਰ ਨਜ਼ਰ ਆਉਂਦਾ ਗਾ। ਤੁਹਾਡਾ ਫਿਊਚਰ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਆ, ਉਹ ਹੌਲੀ-ਹੌਲੀ ਤੁਹਾਡੇ ਆਪਣੇ ਮਨ ਵਿੱਚ ਲਿਖਿਆ ਜਾ ਰਿਹਾ। ਤੁਸੀਂ ਹਰ ਰੋਜ਼ ਜੋ ਸੋਚਦੇ ਹੋ, ਜੋ ਦੇਖਦੇ ਹੋ, ਜੋ ਵੀ ਸੁਣਦੇ ਹੋ, ਉਹ ਸਾਰਾ ਤੁਹਾਡੇ ਅੰਦਰ ਇੱਕ ਪ੍ਰੋਗਰਾਮ ਵਾਂਗ ਸੈੱਟ ਹੋ ਰਿਹਾ ਹੈ। ਦਿਮਾਗ ਕਦੇ ਵੀ ਖਾਲੀ ਨਹੀਂ ਹੁੰਦਾ, ਉਹ ਹਰ ਤਜਰਬੇ ਨੂੰ ਰਿਕਾਰਡ ਕਰਦਾ ਗਾ। ਤੁਸੀਂ ਜੇ ਹਰ ਰੋਜ਼ ਇਹ ਸੋਚਦੇ ਹੋ ਮੇਰੇ ਨਾਲ ਕੁਝ ਵੀ ਚੰਗਾ ਨਹੀਂ ਹੋਵੇਗਾ, ਤਾਂ ਤੁਹਾਡਾ ਮਾਈਂਡ ਉਸੇ ਹਕੀਕਤ ਲਈ ਰਸਤਾ ਬਣਾਉਣਾ ਸ਼ੁਰੂ ਕਰ ਦਿੰਦਾ ਗਾ। ਜੇ ਤੁਸੀਂ ਇਹ ਮੰਨਦੇ ਹੋ ਮੈਂ ਕਮਜ਼ੋਰ ਹਾਂ, ਮੇਰੇ ਕੋਲ ਮੌਕਾ ਨਹੀਂ, ਮੇਰੀ ਕਿਸਮਤ ਖਰਾਬ ਹੈ, ਤਾਂ ਇਹ ਵਿਚਾਰ 6 ਮਹੀਨੇ ਬਾਅਦ ਤੁਹਾਡੀ ਜੀਵਨ ਦੇ ਹਕੀਕਤ ਬਣ ਸਕਦੇ ਨੇ। ਬਹੁਤ ਲੋਕ ਮੈਨੂੰ ਕਹਿੰਦੇ ਨੇ ਸਭ ਕੁਝ ਅਚਾਨਕ ਖਰਾਬ ਹੋ ਗਿਆ, ਪਰ ਮੈਂ ਇੱਕ ਹੀ ਸਵਾਲ ਪੁੱਛਦਾਂਗਾ ਵੀ ਪਿਛਲੇ 6 ਮਹੀਨਿਆਂ ਤੋਂ ਆਪਣੇ ਮਨ ਨੂੰ ਤੁਸੀਂ ਕੀ ਖਵਾ ਰਹੇ ਸੀ? ਕਿਉਂਕਿ ਜਿਹੜਾ ਆਪਣਾ ਮਨ ਹੈ ਉਹ ਖੇਤ ਵਾਂਗ ਆ, ਜੋ ਬੀਜ ਪਾਵਾਂਗੇ, ਜੇ ਤੁਸੀਂ ਡਰ ਬੀਜੋਗੇ ਤਾਂ ਡਰ ਉੱਗੇਗਾ, ਜੇ ਤੁਸੀਂ ਵਿਸ਼ਵਾਸ ਬੀਜੋਗੇ ਤਾਂ ਮੌਕੇ ਉੱਗਣੇ ਸ਼ੁਰੂ ਹੋ ਜਾਣਗੇ। ਇਹ ਕੋਈ ਜਾਦੂ ਨਹੀਂ ਹੈਗਾ, ਇਹ ਮਨ ਦਾ ਕਾਨੂੰਨ ਆ। ਤੁਸੀਂ ਇੱਕ ਗੱਲ ਧਿਆਨ ਨਾਲ ਸਮਝੋ ਵੀ ਜਿਹੜਾ ਆਪਣਾ ਦਿਮਾਗ ਆ, ਇਹਨੂੰ ਸੱਚ ਤੇ ਕਲਪਨਾ ਵਿੱਚ ਜ਼ਿਆਦਾ ਫਰਕ ਨਜ਼ਰ ਨਹੀਂ ਆਉਂਦਾ। ਜੇ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਨਾਕਾਮ, ਫੇਲੀਅਰ ਹੁੰਦਾ ਵੇਖਦੇ ਹੋ, ਤਾਂ ਤੁਹਾਡਾ ਅੰਦਰੂਨੀ ਸਿਸਟਮ ਉਸੇ ਨਾਕਾਮੀ ਲਈ ਤਿਆਰੀ ਕਰਦਾ, ਕਿਉਂਕਿ ਅੰਦਰ ਜਿਹੜਾ ਤੁਸੀਂ ਸੋਚ ਰਹੇ ਹੋ ਉਹ ਸਿਰਫ ਨੈਗੇਟਿਵਿਟੀ ਆ। ਪਰ ਜੇ ਤੁਸੀਂ ਆਪਣੇ ਆਪ ਨੂੰ ਕਾਮਯਾਬ ਹੋਇਆ ਦੇਖਦੇ ਹੋ, ਤਿਆਰੀ ਕਰਦੇ ਹੋ, ਆਪਣੇ ਆਪ ਦੇ ਨਾਲ ਇੱਜ਼ਤ ਨਾਲ ਗੱਲ ਕਰਦੇ ਹੋ, ਤਾਂ ਹੌਲੀ-ਹੌਲੀ ਤੁਹਾਡੀ ਅੰਦਰੂਨੀ ਤਾਕਤ ਬਦਲਣ ਲੱਗਦੀ ਆ।
ਇਹ ਸਾਰਾ ਇੱਕੋ ਦਮ ਨਹੀਂ ਹੁੰਦਾ। ਪਹਿਲਾਂ ਵਿਚਾਰ ਬਦਲਦੇ ਨੇ, ਫਿਰ ਹੌਲੀ-ਹੌਲੀ ਫੈਸਲੇ ਬਦਲਦੇ ਨੇ ਤੇ ਆਖਿਰਕਾਰ ਨਤੀਜੇ ਬਦਲ ਜਾਂਦੇ ਨੇ। ਇੱਕ ਵੱਡੀ ਗਲਤੀ ਜੋ 90% ਲੋਕ ਕਰਦੇ ਨੇ, ਉਹ ਗਲਤੀ ਇਹ ਹੈ ਕਿ ਉਹ ਆਪਣੇ ਮਨ ਦੀ ਰਾਖੀ ਨਹੀਂ ਕਰਦੇ। ਉਹ ਹਰ ਨਕਾਰਾਤਮਕ ਨੈਗੇਟਿਵ ਖਬਰ ਦੇਖਦੇ ਨੇ, ਹਰ ਵਿਵਾਦ ਸੁਣਦੇ ਨੇ, ਹਰ ਡਰਾਉਣੀ ਗੱਲ ਆਪਣੇ ਅੰਦਰ ਭਰ ਲੈਂਦੇ ਨੇ। ਫਿਰ ਹੈਰਾਨ ਹੁੰਦੇ ਨੇ ਕਿ ਘਬਰਾਹਟ ਕਿਉਂ ਵੱਧ ਰਹੀ ਆ, ਕਿਉਂਕਿ ਤੁਸੀਂ ਆਪਣੇ ਮਨ ਨੂੰ ਬਿਨਾਂ ਫਿਲਟਰ ਦੇ ਸਭ ਕੁਝ ਦੇ ਰਹੇ ਹੋ। ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ ਗਾ, ਤੁਸੀਂ ਸਮਝੋਗੇ। ਜੇ ਸਰੀਰ ਨੂੰ ਆਪਾਂ ਗੰਦਾ ਖਾਣਾ ਖਵਾਈਏ ਤਾਂ ਆਪਾਂ ਨੂੰ ਬਿਮਾਰੀਆਂ ਲੱਗਣਗੀਆਂ ਹੀ ਲੱਗਣਗੀਆਂ। ਇਸੇ ਤਰ੍ਹਾਂ ਹੀ ਆਪਣਾ ਮਨ ਆ, ਜੇ ਆਪਾਂ ਆਪਣੇ ਮਨ ਨੂੰ ਗੰਦੇ ਵਿਚਾਰ ਖਵਾਵਾਂਗੇ, ਗੰਦੀਆਂ ਨੈਗੇਟਿਵਿਟੀ, ਪੁੱਠੀਆਂ ਗੱਲਾਂ ਸੋਚਾਂਗੇ, ਤਾਂ ਫਿਰ ਜਿਹੜਾ ਬਾਹਰ ਰਿਜ਼ਲਟ ਆਉਣਾ ਉਹ ਨੈਗੇਟਿਵਿਟੀ ਹੀ ਆਊਗਾ। ਉਹ ਕੀ ਆਊਗਾ? ਡਰ, ਨਿਰਾਸ਼ਾ, ਉਹੀ ਪੱਲੇ ਆਊਗੀ। ਹੁਣ ਸਮਝ ਤਾਂ ਲਿਆ ਵੀ ਮਨ ਨੂੰ ਵੀ ਫਿਲਟਰ ਕਰਨਾ ਹੁੰਦਾ ਗਾ, ਤਾਂ ਇਹ ਹੈ ਵੀ ਬਦਲਾਵ ਲਿਆਇਆ ਕਿਵੇਂ ਜਾਵੇ, ਉਹਦਾ ਵੀ ਸੋਲਿਊਸ਼ਨ ਦੱਸਦੇ ਹਾਂ। ਪਰ ਬਦਲਾਵ ਇੱਕ ਦਿਨ 'ਚ ਨਹੀਂ ਆਉਂਦਾ, ਪਰ ਇੱਕ ਫੈਸਲੇ ਨਾਲ ਸ਼ੁਰੂ ਜ਼ਰੂਰ ਹੁੰਦਾ ਗਾ। ਤੁਸੀਂ ਆਪਣੇ ਆਪ ਨਾਲ ਇੱਕ ਫੈਸਲਾ ਕਰੋ ਕਿ ਮੈਂ ਆਪਣੇ ਮਨ ਨੂੰ ਸਾਫ਼ ਕਰਾਂਗਾ। ਹਰ ਰੋਜ਼ ਸਵੇਰੇ 5 ਮਿੰਟ ਜਾਂ 10 ਮਿੰਟ ਆਪਣੇ ਆਪ ਨਾਲ ਬੈਠੋ। ਕੋਈ ਮੋਬਾਇਲ ਦਾ ਯੂਜ਼ ਨਾ ਕਰਿਓ, ਕੋਈ ਆਸੇ-ਪਾਸੇ ਸ਼ੋਰ ਨਾ ਹੋਵੇ। ਸਿਰਫ 10 ਮਿੰਟ ਕੱਢਣੇ ਆ, ਬਾਹਲਾ ਨਹੀਂ ਟਾਈਮ। ਸਿਰਫ ਆਪਣੇ ਸਾਹਾਂ ਨੂੰ ਦੇਖੋ। ਇਹ ਛੋਟੀ ਜਿਹੀ ਆਦਤ ਤੁਹਾਡੇ ਅੰਦਰ ਸਥਿਰਤਾ ਪੈਦਾ ਕਰੂਗੀ। ਫਿਰ ਤੁਸੀਂ ਹੌਲੀ-ਹੌਲੀ ਆਪਣੇ ਵਿਚਾਰਾਂ ਨੂੰ ਪਕੜਨਾ ਸ਼ੁਰੂ ਕਰੋਗੇ। ਜਦੋਂ ਨੈਗੇਟਿਵਿਟੀ ਕੋਈ ਵੀ ਵਿਚਾਰ ਆਵੇ, ਉਸ ਨੂੰ ਤੁਰੰਤ ਸੱਚ ਨਾ ਮੰਨੋ, ਉਸ ਨੂੰ ਦੇਖੋ, ਸਮਝੋ ਤੇ ਛੱਡ ਦਿਓ। ਜਦੋਂ ਇਹ ਤੁਸੀਂ ਹੌਲੀ-ਹੌਲੀ ਅਭਿਆਸ ਕਰੋਗੇ, ਪ੍ਰੈਕਟਿਸ ਕਰੋਗੇ, ਤੁਸੀਂ ਥੋੜ੍ਹੇ ਦਿਨਾਂ ਬਾਅਦ ਦੇਖੋਗੇ ਵੀ ਪਹਿਲਾਂ ਤੁਹਾਡੇ 'ਤੇ ਨੈਗੇਟਿਵਿਟੀ ਕਿੰਨੀ ਹਾਵੀ ਹੁੰਦੀ ਸੀ ਅਤੇ ਨਿਰਾਸ਼ਾ ਜਿਹੀ ਰਹਿੰਦੀ ਸੀਗੀ। ਜਦੋਂ ਤੁਸੀਂ ਇਹ ਲਗਾਤਾਰ ਕਰੋਗੇ, ਨੈਗੇਟਿਵਿਟੀ ਵਿਚਾਰ ਆਉਣਗੇ, ਪਰ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਹਾਂ, ਇਹਨਾਂ ਨੂੰ ਮੈਂ ਕ੍ਰੋਸ ਕਰਨਾ ਗਾ। ਮਤਲਬ ਕਹਿਣ ਦਾ ਮਤਲਬ ਤੁਹਾਡੇ 'ਤੇ ਪਹਿਲਾਂ ਜਿੰਨਾ ਇਫੈਕਟ ਨਹੀਂ ਕਰਨਗੇ। ਹੁਣ ਆਪਾਂ ਵੱਧਦੇ ਹਾਂ ਆਪਣੇ ਅਗਲੇ ਕਦਮ 'ਚ। ਅਗਲੇ ਕਦਮ 'ਚ ਆਪਣੇ ਆਪ ਨਾਲ ਗੱਲ ਕਰਨ ਦਾ ਢੰਗ ਬਦਲਣਾ। ਆਪਾਂ ਅਕਸਰ ਆਪਣੇ ਆਪ ਨਾਲ ਬਹੁਤ ਸਖਤ ਹੁੰਦੇ ਹਾਂ। ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ, ਮੈਂ ਨਹੀਂ ਕੁਝ ਕਰ ਸਕਦਾ। ਇਹ ਅੰਦਰੂਨੀ ਗੱਲਬਾਤ ਹੀ ਆਪਣੀ ਸਾਰੀ ਐਨਰਜੀ, ਤਾਕਤ ਖਤਮ ਕਰਦੀ ਆ, ਕਿਉਂਕਿ ਜਦੋਂ ਇਹ ਆਪਣੇ ਆਪ ਨਾਲ ਲੜਦੇ ਆ ਤਾਂ ਇਹ ਇੰਨਾ ਕੁ ਨੈਗੇਟਿਵਿਟੀ ਫੀਲ ਕਰਵਾਉਂਦੀ ਆ ਵੀ ਜੋ ਕੁਝ ਕਰਨ ਦੀ ਸੋਚ ਰਹੇ ਸੀ ਉਸ ਚੋਂ ਤਾਂ ਮਾਈਂਡ ਚਲਾ ਹੀ ਜਾਂਦਾ ਗਾ। ਫਿਰ ਇੰਨਾ ਗਿਲਟ ਗੰਦਾ ਫੀਲ ਹੁੰਦਾ ਗਾ ਵੀ ਛੱਡ ਪਰਾਂ, ਸਾਰਾ ਕੁਝ ਛੱਡ ਕਰਨ ਨੂੰ ਦਿਲ ਕਰਦਾ ਗਾ। ਇਹੀ ਚੇਂਜ ਕਰਨਾ ਗਾ। ਅੱਜ ਤੋਂ ਆਪਣੇ ਆਪ ਨਾਲ ਨਰਮ ਬੋਲੋ, ਆਪਣੇ ਆਪ ਨੂੰ ਕਹੋ, ਮੈਂ ਸਿੱਖ ਰਿਹਾ ਹਾਂ, ਮੈਂ ਬਦਲ ਰਿਹਾ ਹਾਂ, ਮੈਂ ਹਰ ਦਿਨ ਥੋੜ੍ਹਾ ਥੋੜ੍ਹਾ ਕਰਕੇ ਅੱਗੇ ਵਧ ਰਿਹਾ ਹਾਂ। ਇਹ ਲਾਈਨਾਂ ਸਿਰਫ ਲਾਈਨਾਂ ਨਹੀਂ ਹੈਗੀਆਂ, ਇਹ ਨਵੇਂ ਬੀਜ ਨੇ। ਜੇ ਤੁਸੀਂ ਇਹ ਪ੍ਰਕਿਰਿਆ ਲਗਾਤਾਰ 40 ਦਿਨਾਂ ਤੱਕ ਕਰ ਲੈਂਦੇ ਹੋ ਤਾਂ ਤੁਸੀਂ ਆਪਣੇ ਅੰਦਰ ਇੱਕ ਅਜੀਬ ਜਿਹੀ ਸ਼ਾਂਤੀ ਮਹਿਸੂਸ ਕਰੋਗੇ। ਫਿਰ 6 ਮਹੀਨੇ ਬਾਅਦ ਜਦੋਂ ਤੁਸੀਂ ਪਿੱਛੇ ਮੁੜ ਕੇ ਵੇਖੋਗੇ ਤਾਂ ਫਿਰ ਤੁਹਾਨੂੰ ਸਮਝ ਆਵੇਗੀ ਕਿ ਬਦਲਾਵ ਕਿਵੇਂ ਹੌਲੀ-ਹੌਲੀ ਹੋਇਆ। ਤੁਸੀਂ ਹੋਰ ਸਪਸ਼ਟ ਅਤੇ ਕਲੀਅਰ ਸੋਚਣ ਲੱਗੋਗੇ, ਤੁਹਾਡੇ ਫੈਸਲੇ ਮਜ਼ਬੂਤ ਹੋਣ ਲੱਗ ਪੈਣਗੇ। ਲੋਕਾਂ ਦੀ ਰਾਏ, ਲੋਕਾਂ ਦੀਆਂ ਗੱਲਾਂ ਜਿਹੜੀਆਂ ਉਹ ਤੁਹਾਨੂੰ ਘੱਟ ਹਿਲਾਉਣ ਲੱਗਣਗੀਆਂ, ਉਹ ਤੁਹਾਡੇ 'ਤੇ ਘੱਟ ਇਫੈਕਟ ਕਰਨਗੀਆਂ ਜਿਹੜੀਆਂ ਹੁਣ ਜ਼ਿਆਦਾ ਕਰਦੀਆਂ ਨੇ। ਅਤੇ ਇਹੀ ਅਸਲ ਤਾਕਤ ਹੈ। ਐਂਡ 'ਤੇ ਇੱਕ ਗੱਲ ਧਿਆਨ ਨਾਲ ਸਮਝ ਲਵੋ, ਤੁਹਾਡੀ ਜ਼ਿੰਦਗੀ ਤੁਹਾਡੀ ਕਿਸਮਤ ਨਾਲ ਨਹੀਂ, ਤੁਹਾਡੇ ਅੰਦਰੂਨੀ ਪ੍ਰੋਗਰਾਮ ਨਾਲ ਚੱਲਦੀ ਆ। ਅਤੇ ਸਭ ਤੋਂ ਵੱਡੀ ਖੁਸ਼ਖਬਰੀ ਇਹ ਆ ਕਿ ਇਹ ਪ੍ਰੋਗਰਾਮ ਬਦਲਿਆ ਜਾ ਸਕਦਾ ਗਾ, ਪਰ ਲੇਖਕ ਬਣਨ ਤੋਂ ਪਹਿਲਾਂ ਆਪਣੇ ਵਿਚਾਰਾਂ ਦੀ ਜ਼ਿੰਮੇਵਾਰੀ ਲੈਣੀ ਪੈਂਦੀ ਆ। ਜੇ ਤੁਸੀਂ ਅੱਜ ਤੋਂ ਜਾਗਰੂਕ ਹੋਗੇ ਤਾਂ ਅੱਜ ਤੋਂ 6 ਮਹੀਨਿਆਂ ਬਾਅਦ ਤੁਹਾਡੀ ਜ਼ਿੰਦਗੀ ਸੱਚਮੁੱਚ ਵੱਖਰੀ ਹੋ ਸਕਦੀ ਆ। ਅਖੀਰ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਗਾ ਕਿ ਡਰ ਕੇ ਨਾ ਜੀਓ, ਬੇਖਬਰ ਹੋ ਕੇ ਨਾ ਜੀਓ, ਆਪਣੇ ਮਨ ਦੀ ਰਾਖੀ ਕਰੋ, ਕੰਟਰੋਲ 'ਚ ਰੱਖੋ ਇਹਨੂੰ, ਕਿਉਂਕਿ ਜੋ ਕੁਝ ਤੁਸੀਂ ਅੱਜ ਅੰਦਰ ਸੋਚ ਰਹੇ ਹੋ ਉਹੀ ਕੱਲ੍ਹ ਤੁਹਾਡੇ ਬਾਹਰ ਦਿਖਾਈ ਦੇਊਗਾ। ਅਤੇ ਜੇ ਤੁਸੀਂ ਇਹ ਗੱਲ ਸਮਝ ਗਏ ਤਾਂ ਅੱਧਾ ਸੰਘਰਸ਼ ਤਾਂ ਤੁਹਾਡਾ ਅੱਜ ਤੋਂ ਹੀ ਖਤਮ ਹੋ ਸਕਦਾ ਗਾ। ਜੇ ਤੁਸੀਂ ਹੁਣ ਤੱਕ ਸੁਣ ਰਹੇ ਹੋ ਤਾਂ ਇਹ ਸੰਦੇਸ਼ ਤੁਹਾਡੇ ਲਈ ਹੀ ਸੀ। ਅੱਜ ਤੋਂ ਆਪਣੀ ਕਹਾਣੀ ਨਵੀਂ ਲਿਖਣੀ ਸ਼ੁਰੂ ਕਰੋ, ਕਿਉਂਕਿ 6 ਮਹੀਨਿਆਂ ਬਾਅਦ ਜਾਂ ਤਾਂ ਤੁਸੀਂ ਪੁਰਾਣੀ ਜ਼ਿੰਦਗੀ 'ਚ ਹੋਵੋਗੇ ਜਾਂ ਕਿਸੇ ਨਵੀਂ ਉਚਾਈ 'ਤੇ। ਫੈਸਲਾ ਅੱਜ ਤੁਹਾਡੇ ਹੱਥ ਵਿੱਚ ਹੈ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਜਿਹੀਆਂ ਹੋਰ ਵੀਡੀਓ ਲਈ ਜਿਸ ਨਾਲ ਤੁਹਾਡੀ ਲਾਈਫ ਚੇਂਜ ਹੋ ਸਕੇ।